ਮੇਰਾ ਨਾਮ ਹੈ ਕਾਂਸਟੇਬਲ ਨਵਪ੍ਰੀਤ ਸਿੰਘ ਅਤੇ ਮੇਰੀ ਡਿਊਟੀ ਇਸ ਟਾਈਮ ਰੂਟ ਨੰਬਰ 94506 ਤੇ ਹੈ, ਜੋ ਕਿ ਹੈ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ। ਸਾਡੀ ਮੇਨ ਡਿਊਟੀ ਦਾ ਮਕਸਦ ਇਹ ਹੈ ਕਿ ਅਸੀਂ ਐਕਸੀਡੈਂਟ ਅਤੇ ਉਹਨਾਂ ਤੋਂ ਜਿਹੜਾ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਸ ਨੂੰ ਘਟਾਉਣਾ ਹੈ। ਜਿਵੇਂ ਹੀ ਤੁਸੀਂ 112 ਤੇ ਕਾਲ ਕਰੋਗੇ ਤਾਂ ਨੇੜੇ ਜੋ ਵੀ ਕੰਟਰੋਲ ਸੈਂਟਰ ਹੋਏਗਾ, ਉਸ ਤੋਂ ਸਾਨੂੰ ਇਨਫੋਰਮੇਸ਼ਨ ਆਏਗੀ ਤੇ ਤੁਰੰਤ ਮੌਕੇ ਉੱਤੇ ਅਸੀਂ ਪਹੁੰਚਦੇ ਹਾਂ ਅਤੇ ਐਕਸੀਡੈਂਟ ਨੂੰ ਕਵਰ ਕੀਤਾ ਜਾਂਦਾ ਹੈ ਅਤੇ ਉੱਥੇ ਜਾ ਕੇ ਮੌਕਾ ਵਾਰਦਾਤ ਤੇ ਅਗਰ ਜ਼ਖਮੀ ਹੁੰਦੇ ਆ ਤਾਂ ਉਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਹੈ ਤਾਂ ਅਸੀਂ ਹਸਪੀਟਲ ਵੀ ਰੈਫਰ ਕਰਦੇ ਹਾਂ। ਸਾਡੀ ਗੱਡੀ ਦੇ ਵਿੱਚ GPS system ਹੈ, ਉਸ ਤੋਂ ਬਾਅਦ ਇਸ ਦੇ ਵਿੱਚ ਵਾਇਰਲੈਸ ਸਿਸਟਮ ਹੈ। ਰੂਟ ਦੇ ਵਿੱਚ ਅਗਰ ਟ੍ਰੈਫਿਕ ਹੋ ਜਾਂਦਾ ਹੈ ਤਾਂ ਟ੍ਰੈਫਿਕ ਨੂੰ ਡਾਇਵਰਟ ਕਰਨ ਦੀ ਵੀ ਪ੍ਰੋਪਰ ਫੈਸਿਲਿਟੀਜ਼ ਹੈ, ਤਾਂ ਹਰੇਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਗਈ ਹੈ ਤਾਂ ਕਿ ਜੋ ਐਕਸੀਡੈਂਟ ਹੁੰਦੇ ਉਹਨਾਂ ਨੂੰ ਘੱਟੋ ਘੱਟ ਕੀਤਾ ਜਾ ਸਕੇ।
ਮੇਰਾ ਨਾਮ ਕਾਂਸਟੇਬਲ ਸ਼ਗਨਦੀਪ ਸਿੰਘ ਹੈ। ਸਾਨੂੰ ਜਦੋਂ ਵੀ 112 ਨੰਬਰ ਤੇ ਕਾਲ ਆਉਂਦੀ ਹੈ ਤਾਂ ਅਸੀਂ ਮੌਕੇ ਵਾਰਦਾਤ ਤੇ ਪਹੁੰਚ ਕੇ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ। ਜਿਵੇਂ ਕਿ 15 ਮਿੰਟ ਪਹਿਲੇ ਹੀ ਸਾਨੂੰ 112 ਨੰਬਰ ਤੇ ਕਾਲ ਆਈ, ਜਿੱਥੇ ਦੋ ਗੱਡੀਆਂ ਦੀ ਆਪਸ ਵਿੱਚ ਟੱਕਰ ਹੋਈ ਹੋਈ ਸੀ। ਉੱਥੇ ਜਾ ਕੇ ਦੇਖਿਆ ਕਿ ਇੱਕ ਬਜ਼ੁਰਗ ਜੀ ਨੂੰ ਪੈਰ ਤੇ ਚੋਟ ਆਈ। ਅਸੀਂ ਮੌਕੇ ਤੇ ਉਹਨਾਂ ਨੂੰ ਫਸਟ ਏਡ ਦਿੱਤੀ ਗਈ, ਉਹਨਾਂ ਨੂੰ ਉੱਥੋਂ ਤੋਰਿਆ ਗਿਆ।
SSF ਦਾ ਗੱਡੀਆਂ ਪਹੁੰਚ ਗਈਆਂ। ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਪੰਜਾਬੀਆਂ ਨੂੰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ।